ਤੇ ਵੀਰੇ ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, ਦੋ ਦੋ ਕਿੱਲਿਆਂ ਵਾਲੇ ਵੀ, ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ?
ਜ਼ਮੀਨਾਂ ਪੱਧਰੀਆਂ ਪੈਣੀਆਂ,
ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿੰਨਾਂ ਤੋਂ ਟਰੈਕਟਰ ਮੰਗਣਗੇ? ਸੋ ਉਹ ਫਾਊਂਡੇਸ਼ਨ ਨੂੰ ਆਪਾਂ ਸੌ ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ ਐਨ ਆਰ ਆਈਆਂ ਨੂੰ ਕਹਿੰਦਾ, ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ ਸੌ ਕੁ ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ, ਰੇਤਾ ਚੱਕ, ਹਾਂ ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ ਦੇਣ।
ਤੇ ਆਪਾਂ ਨੂੰ ਮੇਰੇ, it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ ਦਸ ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ। ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ, ਪੰਜਾਬ ਨਾਲ ਖੜਨ ਦਾ ਟਾਈਮ ਆ। ਸੋ ਪਲੀਜ਼ ਸਾਰੇ ਐਨ ਆਰ ਆਈਆਂ ਨੂੰ ਤੇ ਇੰਡੀਆ ਵਾਲੇ ਸਾਰੇ ਮੇਰੇ ਜਿੰਨੇ ਵੱਡੇ ਭਰਾ ਬਿਜ਼ਨਸਮੈਨ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ ਸੌ ਟਰੈਕਟਰ ਆਪਾਂ ਲਈਏ ਤੇ ਉਹ ਫਾਊਂਡੇਸ਼ਨ ਨੂੰ ਦੇਈਏ, ਜਿਹਦੇ ਕਰਕੇ ਵੀ ਉਹ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੀ ਹੈਲਪ ਕਰ ਸਕਣ।
ਛੋਟੇ ਵੱਡੇ ਸਭ ਦੀ ਹੈਲਪ ਹੋਊਗੀ ਵੀਰੇ।
ਹਾਂ, ਹਨਾ, ਸਭ ਦੀ ਹੈਲਪ ਕਰ।
ਅੱਜ।